ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਮੈਂ Buta Kotli. ਆਪਾਂ ਡੇਲੀ ਟਰੈਕਟਰਾਂ ਦੀਆਂ ਵੀਡੀਓ ਲੈ ਕੇ ਆਉਂਦੇ ਆ। ਕੋਈ ਖੇਤੀਬਾੜੀ ਦੇ ਸੰਦੇ ਕਿਸੇ ਨੇ ਹੋਰ ਵੇਚਣੇ ਹੋਣ ਤਾਂ ਡੇਲੀ ਆਪਾਂ ਦੱਸਦੇ ਆ, ਸਾਰੇ ਭਰਾਵਾਂ ਨੂੰ ਦੱਸਦੇ ਆ ਵੀ ਕਿਹੜੇ ਭਰਾ ਦਾ ਬਈ ਆਹ ਟਰੈਕਟਰ ਵੇਚਣਾ, ਕਿਹਦਾ ਕਿੱਥੇ ਖੜਾ, ਕਿਹਦਾ ਕਿੱਥੇ ਖੜਾ। ਤੇ ਅੱਜ ਦੀ ਵੀਡੀਓ ਆਪਾਂ ਚਾਰ ਚੀਜ਼ਾਂ ਦੀ ਲੈ ਕੇ ਆਏ ਆ। ਇੱਕ ਤਾਂ ਆਹ ਟਰੈਕਟਰ ਚੈਂਪੀਅਨ ਜਿਹੜਾ ਸਕਰੀਨ ਤੇ ਚੱਲੀ ਜਾਂਦਾ, ਪਹਿਲੇ ਨੰਬਰ ਤੇ ਇਹ ਟਰੈਕਟਰ ਆ। ਇਦੂੰ ਪਿੱਛੇ ਇੱਕ ਜੌਹਨਡੀਅਰ ਟਰੈਕਟਰ ਆ ਬਾਈ, ਉਹ ਵੀ ਸਾਰੇ ਭਰਾ ਦੇਖ ਲਓ। ਤੀਜੇ ਨੰਬਰ ਤੇ ਟਰਾਲੀ ਪਾਈ ਵੀ ਆਪਣੀ ਕਿਸੇ ਬਾਈ ਨੇ, ਟਰਾਲਾ ਹੀ ਆ ਉਹ, ਟਰਾਲੀ ਤਾਂ ਨਹੀਂ, ਟਰਾਲਾ ਹੀ ਆ। ਤੇ ਆ ਛੋਟਾ 11 ਫੁੱਟਾ ਟਰਾਲਾ, ਉਹ ਟਰਾਲਾ ਪਾਇਆ ਵਾ ਤੀਜੇ ਨੰਬਰ ਤੇ, ਉਹ ਵੀ ਸਾਰੇ ਭਰਾ ਦੇਖ ਲਓ ਬਾਈ। ਤੇ ਚੌਥੇ ਨੰਬਰ ਤੇ ਇੱਕ ਬਾਈ ਦਲਾਲੀ ਕਰਦਾ ਬੰਦਾ ਥਰਾਜ ਦਾ, ਉਹਦਾ ਸਾਰਾ ਆਪਾਂ ਐਡਰੈਸ ਦਿੱਤਾ, ਉਹਦਾ ਸਾਰਾ ਨੰਬਰ ਦਿੱਤਾ। ਕਿਸੇ ਨੇ ਵੀ ਕੋਈ ਹਲ ਸੁਹਾਗਾ ਕੁਛ ਵੀ ਲੈਣਾ ਤੇ ਉਹ ਸਾਰੇ ਦਿਖਾ ਦੂਗਾ ਬਾਈ। ਉਹਦਾ ਇਹੀ ਕੰਮ ਆ ਬਾਈ ਦਾ, ਜਿਹੜੀ ਜਿਹੋ ਜਿਹੀ ਚੀਜ਼ ਲੈਣੀ ਆ ਉਹ ਉਹੋ ਜਿਹੀ ਚੀਜ਼ ਭਾਲ ਦੂਗਾ। ਤੇ ਅੱਜ ਦੀਆਂ ਚਾਰ ਚੀਜ਼ਾਂ ਤੇ ਆਹ ਚੈਂਪੀਅਨ ਟਰੈਕਟਰ ਆ ਜਿਹੜੇ ਬਾਈ ਦਾ, ਇਹ ਬਾਈ ਦਾ ਨਾਂ ਜਸਵੀਰ ਜਗਸੀਰ ਸਿੰਘ ਤੇ ਪਿੰਡ ਗੱਗੜ ਤੇ ਬਾਦਲ ਦੇ ਕੋਲੇ ਪਿੰਡ ਆ ਬਾਈ। ਬਾਦਲ ਪਿੰਡ ਨੂੰ ਸਾਰੇ ਹੀ ਜਾਣਦੇ ਆ, ਪ੍ਰਕਾਸ਼ ਸਿੰਘ ਬਾਦਲ ਦਾ ਪਿੰਡ ਆ ਬਾਦਲ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਗੱਗੜ ਪਿੰਡ ਦਾ ਬਾਈ ਦਾ ਜਗਸੀਰ ਦਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਬਾਦਲ ਪਿੰਡ ਦੇ ਨਾਲ ਖੜਾ ਚੈਂਪੀਅਨ 39 ਦਾ। ਆਹ ਚੀਜ਼ ਆ ਬਾਈ, ਸਾਰੇ ਭਰਾ ਦੇਖ ਲਓ। 2008 ਮਾਡਲ ਆ ਤੇ ਹਰਿਆਣਾ ਨੰਬਰ ਆ। ਸਾਰੇ ਭਰਾ ਵੇਖ ਲਓ ਵੀ ਆਹ ਚੀਜ਼ ਆ ਟਰੈਕਟਰ ਬਾਈ ਦਾ। ਤੇ ਪਿਛਲੇ ਟਾਇਰ 80 ਪੈਸੇ ਆ ਤੇ ਮੂਹਰਲੇ ਅੱਧੇ ਆ ਬਾਈ। ਆਹ ਚੀਜ਼ ਆ ਬਾਈ ਚੈਂਪੀਅਨ ਟਰੈਕਟਰ ਬਾਈ ਦਾ। ਤੇ ਸ਼ੋ ਤੇ ਹਲਕਾ ਜਿਹਾ ਫੁਹਾਰਾ ਵੱਜਿਆ ਤੇ ਥੱਲੇ ਓਰੀਜਨਲ ਟਰੈਕਟਰ ਸਾਰਾ ਬਾਈ। ਆਹ ਚੀਜ਼ ਆ ਬਈ, ਸਾਰੇ ਵੇਖ ਲਓ ਭਰਾ ਬਾਈ। ਕਿਸੇ ਨੇ ਵੀ ਚੈਂਪੀਅਨ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਥੱਲੇ ਨੰਬਰ ਆ ਤੇ ਉੱਪਰ ਨੰਬਰ ਬਈ ਮੇਰਾ ਹੁੰਦਾ। ਉੱਪਰ ਨੰਬਰ ਮੈਂ ਤਾਂ ਦਿੰਨਾ ਵੀ ਕਿਸੇ ਨੇ ਕੋਈ ਖੇਤੀਬਾੜੀ ਦੇ ਸੰਦ ਵੇਚਣੇ ਆ ਕੋਈ ਵੀ, ਜਿਵੇਂ ਆਹ ਬਾਈ ਨੇ ਟਰੈਕਟਰ ਵੇਚਣਾ ਤੇ ਆਪ ਨੂੰ ਉੱਪਰਲੇ ਨੰਬਰ ਤੇ WhatsApp ਕਰ ਦਿਆ ਕਰੋ ਤੇ ਥੱਲੜਾ ਨੰਬਰ ਬਾਈ ਦਾ ਟਰੈਕਟਰ ਵਾਲੇ ਦਾ। ਜੇ ਟਰੈਕਟਰ ਕਿਸੇ ਨੂੰ ਫਿੱਟ ਆ ਗਿਆ ਤੇ ਥੱਲੇ ਬਾਈ ਫੋਨ ਲਾ ਲਿਓ। ਜੇ ਕੋਈ ਟਰੈਕਟਰ ਬਾਰੇ ਨੌਲੇਜ ਲੈਣੀ ਹੈ ਤੇ ਉਹ ਵੀ ਬਾਈ ਦੇਊਗਾ ਬਾਈ। ਤੇ ਆਹ ਥੱਲੜਾ ਨੰਬਰ ਬਾਈ ਦਾ ਤੇ ਉੱਪਰ ਨੰਬਰ ਮੈਂ ਆਪਦਾ ਦਿੰਨਾ ਹੁੰਨਾ। ਸਾਰੀਆਂ ਵੀਡੀਓ ਦੇ ਉੱਪਰ ਨੰਬਰ ਮੇਰਾ ਹੁੰਦਾ ਤੇ ਥੱਲੇ ਬਈ ਨੰਬਰ ਮਸ਼ੀਨਰੀ ਵਾਲੇ ਬਾਈ ਦਾ ਹੁੰਦਾ, ਜਿਹਦੀ ਮਸ਼ੀਨਰੀ ਸਕਰੀਨ ਤੇ ਚੱਲਦੀ ਆ। ਤੇ ਕਿਸੇ ਨੇ ਵੀ ਕੋਈ ਖੇਤੀਬਾੜੀ ਦੇ ਸੰਦ ਵੇਚਣੇ ਆ ਤੇ ਆਪਾਂ ਨੂੰ ਵੀਡੀਓ ਬਣਾ ਕੇ ਭੇਜ ਦਿਆ ਕਰੋ, ਆਪਾਂ ਫ੍ਰੀ ਪਾਉਣੇ ਆ ਬਾਈ। ਜਿਵੇਂ ਆ ਬਾਈ ਨੇ ਫੋਟੋਆਂ ਭੇਜੀਆਂ ਆ, ਵੀਡੀਓ ਬਣਾ ਕੇ ਭੇਜੀ ਆਪਦੇ ਘਰੋਂ, ਕੋਈ ਵੀਡੀਓ ਬਣਾ ਦੇ, ਕੋਈ ਫੋਟੋਆਂ ਭੇਜ ਦੇ ਤੇ ਆਪਾਂ ਫ੍ਰੀ ਆਪਦੇ ਚੈਨਲ ਤੇ ਪਾਉਣੇ ਆ। ਕੋਈ ਵੀ ਭਰਾ ਨੇ ਕੋਈ ਖੇਤੀਬਾੜੀ ਦਾ ਸੰਦ ਵੇਚਣਾ ਤੇ ਆਪਾਂ ਨੂੰ ਪਾ ਸਕਦੇ ਆ ਖੇਤੀਬਾੜੀ ਦੇ ਸੰਦ। ਤੇ ਆਹਾ ਟਰੈਕਟਰ ਆ ਬਾਈ ਬਾਈ ਦਾ, ਸਾਰਾ ਬਾਈ ਦਾ ਟਰੈਕਟਰ ਵਿਖਾਤਾ ਬਾਈ ਨੇ, ਵੀਡੀਓ ਆਪਦੇ ਘਰੋਂ ਬਣਾ ਕੇ ਭੇਜੀ ਸੀ, ਚੈਂਪੀਅਨ ਟਰੈਕਟਰ। ਆਹ ਚੀਜ਼ ਆ, ਕਿਸੇ ਵੀ ਬਾਈ ਨੂੰ ਚੈਂਪੀਅਨ ਟਰੈਕਟਰ ਬਾਈ ਦਾ ਆ ਗਿਆ ਹੋਇਆ ਫਿੱਟ ਤੇ 2,10,000 ਦਾ ਬਾਈ ਦੇ ਦੂਗਾ। ਤੇ ਥੱਲੇ ਬਾਈ ਦਾ ਸਕਰੀਨ ਤੇ ਨੰਬਰ ਆ ਤੇ ਲਾ ਲਓ ਬਾਈ ਫੋਨ ਬਾਈ ਨੂੰ। ਮਸਾਂ ਪੂਰੀ ਕਰੀ।
ਬਾਈ ਜੀ, ਆ ਜੌਂਡੀਅਰ ਟਰੈਕਟਰ ਆ ਜਿਹੜੇ ਬਾਈ ਦਾ, ਬਾਈ ਦਾ ਨਾਂ ਰਸਨਾ ਸਿੰਘ ਤੇ ਪਿੰਡ ਥੇੜੀ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਜਿਹੜਾ ਥੇੜੀ ਪਿੰਡ ਆ ਬਾਈ, ਇਹ ਗਿੱਦੜਬਾਹਾ ਤੋਂ ਆਪਾਂ ਮਲੋਟ ਨੂੰ ਜਾਂਦੇ ਆ ਤਾਂ ਰੋਡ ਦੇ ਉੱਤੇ ਪਿੰਡ ਆਉਂਦਾ ਥੇੜੀ, ਉੱਥੇ ਟਰੈਕਟਰ ਖੜਾ ਬਾਈ ਦੇ ਘਰੇ ਜੌਂਡੀਅਰ 52.4। ਸਾਰੇ ਭਰਾ ਬਾਈ ਚੈੱਕ ਕਰ ਲਓ, ਜਿਹਨੇ ਜੌਂਡੀਅਰ 52.4 ਲੈਣਾ ਤੇ ਬਾਈ ਥੇੜੀ ਪਿੰਡ ਖੜਾ। ਤੇ ਆਹ ਦੇਖ ਲਓ ਬਾਈ, 2009 ਮਾਡਲ ਆ ਟਰੈਕਟਰ ਤੇ ਪੰਜਾਬ ਨੰਬਰ ਆ। ਤੇ ਪਿਛਲੇ ਟਾਇਰ 70 75 ਪੈਸੇ ਆ ਤੇ ਮੂਹਰਲੇ ਬਾਈ ਅੱਧੇ ਆ। ਆਹ ਚੀਜ਼ ਆ ਵੀ ਬਾਈ ਦਾ ਟਰੈਕਟਰ ਤੇ ਡਬਲ ਕਲੱਚ ਆ ਤੇ ਪਾਵਰ ਸਟੀਅਰਿੰਗ ਆ। ਤੇ ਬਾਈ ਕਹਿੰਦਾ ਇੰਜਨ ਗੇਅਰ ਦਾ ਬਾਈ ਓਕੇ ਆ, ਭਲਾ ਮੇਰੇ ਘਰੋਂ ਵਾਹ ਕੇ ਲੈ ਜੇ, ਚੈੱਕ ਕਰਕੇ ਟਰੈਕਟਰ ਲੈ ਜੇ। ਆਹ ਚੀਜ਼ ਆ ਵੀ ਬਾਈ ਦਾ ਟਰੈਕਟਰ। ਤੇ ਬਾਈ ਦਾ ਬਾਈ ਫੋਨ ਨੰਬਰ ਆ ਥੱਲੇ ਤੇ ਉੱਪਰ ਨੰਬਰ ਬਈ ਮੇਰਾ। ਉੱਪਰ ਨੰਬਰ ਮੈਂ ਤਾਂ ਦਿੰਨਾ ਵੀ ਕਿਸੇ ਨੇ ਕੋਈ ਖੇਤੀਬਾੜੀ ਦੀ ਕੋਈ ਵੀ ਚੀਜ਼ ਵੇਚਣੀ ਹੋਵੇ ਤੇ ਬਈ ਮੈਨੂੰ ਭੇਜ ਦਿਆ ਕਰੋ ਤੇ ਮੈਂ ਫ੍ਰੀ ਐਡ ਪਾਉਣਾ। ਜਿਵੇਂ ਆ ਬਾਈ ਦਾ ਟਰੈਕਟਰ ਫ੍ਰੀ ਦੱਸੀ ਜਾਂਦਾ, ਆਪਾਂ ਇੱਕ ਪੈਸਾ ਵੀ ਨਹੀਂ ਕਿਸੇ ਤੋਂ ਲਿਆ ਤੇ ਫ੍ਰੀ ਮੈਂ ਰੋਜ਼ ਟਰੈਕਟਰ ਟਰਾਲੀਆਂ ਦੱਸਦਾ। ਤੇ ਇਦੂੰ ਪਿੱਛੇ ਇੱਕ ਟਰਾਲੀ ਆ, ਉਹ ਵੀ ਦੱਸਾਂਗੇ। ਇੱਕ ਚੌਥੇ ਨੰਬਰ ਤੇ ਲਾਸਟ ਤੇ ਕਿਸੇ ਦਲਾਲ ਦਾ ਬਾਈ ਦਾ ਇੱਕ ਨੰਬਰ ਆ, ਉਹ ਸਾਰਾ ਟਰੈਕਟਰ ਟਰਾਲੀਆਂ ਤੁਹਾਨੂੰ ਦਿਖਾ ਦੂ। ਜਿੱਥੇ ਕੋਈ ਵੀ ਚੀਜ਼ ਕਿਸੇ ਨੇ ਲੈਣੀ ਆ, ਉਹਦੀ ਨਿਗਾਹ 'ਚ ਇੱਕ ਨਹੀਂ 10-10 ਚੀਜ਼ਾਂ ਪਈਆਂ ਹੁੰਦੀਆਂ, ਜਿਹੜਾ ਮਾਡਲ ਤੁਸੀਂ ਲਓਗੇ ਉਹੀ ਜਿਹਾ ਮਾਡਲ ਤੁਹਾਨੂੰ ਦਵਾ ਦੂਗਾ ਬਾਈ ਉਹ। ਤੇ ਉੱਪਰ ਨੰਬਰ ਮੈਂ ਤਾਂ ਦਿੱਤਾ ਹੁੰਦਾ ਵੀ ਕਿਸੇ ਨੇ ਵੀ ਕੋਈ ਖੇਤੀਬਾੜੀ ਦੀ ਚੀਜ਼ ਭੇਜਣੀ ਆ ਤੇ ਮੈਨੂੰ ਭੇਜ ਦਿਆ ਕਰੋ ਬਾਈ। ਤੇ ਜੇ ਬਾਈ ਬਾਈ ਦਾ ਟਰੈਕਟਰ ਕਿਸੇ ਵੀ ਬਾਈ ਨੂੰ ਆ ਗਿਆ ਹੋਇਆ ਫਿੱਟ ਤੇ ਬਾਈ ਦਾ ਸਕਰੀਨ ਤੇ ਥੱਲੇ ਨੰਬਰ ਆ ਤੇ ਬਾਈ ਨੂੰ ਬਾਈ ਲਾ ਲਿਓ ਫੋਨ। ਰੇਟ ਬਾਈ ਕਹਿੰਦਾ ਮੈਂ ਫੋਨ ਤੇ ਦੱਸੂਗਾ ਤੇ ਰੇਟ ਬਾਈ ਨੇ ਲਿਖ ਕੇ ਨਹੀਂ ਭੇਜਿਆ ਆਪਾਂ ਨੂੰ, ਜਿਹੜੀ ਚੀਜ਼ ਤੇ ਲਿਖ ਕੇ ਭੇਜੀ ਸੀ ਆਪਾਂ ਦੱਸਤੀ ਆ। ਤੇ ਰੇਟ ਬਾਈ ਨੇ ਲਿਖ ਕੇ ਨਹੀਂ ਭੇਜਿਆ ਤੇ ਰੇਟ ਬਾਈ ਕਹਿੰਦਾ ਮੈਂ ਫੋਨ ਤੇ ਦੱਸ ਦੂੰਗਾ। ਕਿਸੇ ਵੀ ਬਾਈ ਨੂੰ ਬਾਈ ਦਾ ਟਰੈਕਟਰ ਆ ਗਿਆ ਹੋਇਆ ਫਿੱਟ ਤੇ ਬਾਈ ਨੂੰ ਬਾਈ ਲਾ ਲਿਓ ਫੋਨ। ਆਹ ਚੀਜ਼ ਆ ਬਈ ਜੌਂਡੀਅਰ, ਥੇੜੀ ਪਿੰਡ ਖੜਾ। ਕਿਸੇ ਵੀ ਭਰਾ ਕੋਈ ਜੌਂਡੀਅਰ ਭਾਲਦਾ ਫਿਰਦਾ ਵੀ ਆ ਟਰੈਕਟਰ ਚੰਗਾ ਟਰੈਕਟਰ ਬਾਈ ਕਿੱਥੇ ਖੜਾ, ਤੇ ਆਹ ਵੇਖ ਲਓ ਬਈ, ਮੈਨੂੰ ਤਾਂ ਚੰਗਾ ਲੱਗਦਾ ਤੇ ਬਾਕੀ ਬਈ ਤੁਸੀਂ ਆਪ ਦੇਖ ਲਓ। ਆਹ ਚੀਜ਼ ਆ ਜੌਂਡੀਅਰ ਟਰੈਕਟਰ ਵੀ ਬਾਈ ਦਾ, ਸਾਰੇ ਪਾਸੋਂ ਟਰੈਕਟਰ ਦਿਖਾਤਾ ਬਾਈ ਨੇ। ਜੌਂਡੀਅਰ ਡਬਲ ਕਲੱਚ ਆ, ਪਾਵਰ ਸਟੀਅਰਿੰਗ ਆ ਬਾਈ, 2009 ਮਾਡਲ ਆ, ਪੰਜਾਬ ਨੰਬਰ ਆ। ਆਹ ਚੀਜ਼ ਆ ਬਾਈ ਜੌਂਡੀਅਰ ਟਰੈਕਟਰ ਬਾਈ ਦਾ। ਕਿਸੇ ਵੀ ਬਾਈ ਨੂੰ ਜੌਂਡੀਅਰ ਟਰੈਕਟਰ ਆ ਗਿਆ ਹੋਇਆ ਫਿੱਟ ਤੇ ਬਾਈ ਥੱਲੇ ਬਾਈ ਦਾ ਨੰਬਰ ਆ ਤੇ ਬਾਈ ਨੂੰ ਲਾ ਲਿਓ ਬਾਈ ਫੋਨ। ਬਾਈ ਜੀ, ਆ ਜਿਹੜਾ ਟਰਾਲਾ ਬਾਈ ਦੇ ਘਰੇ ਖੜਾ ਤੇ ਬਾਈ ਦਾ ਨਾਂ ਗੋਰਾ ਸਿੰਘ ਤੇ ਪਿੰਡ ਜੈਤੋ ਮੰਡੀ ਤੇ ਜ਼ਿਲ੍ਹਾ ਫਰੀਦਕੋਟ। ਤੇ ਜੈਤੋ ਮੰਡੀ ਬਾਈ ਟਰਾਲਾ ਖੜਾ ਬਾਈ ਦਾ, 2025 ਮਾਡਲ ਆ ਤੇ 11 6.5 ਟਰਾਲਾ ਤੇ ਡਬਲ ਟਾਇਰ, ਡਬਲ ਟਾਇਰ ਆ ਬਾਈ ਦੇ ਤੇ 30 ਤੋਂ 40 ਪੈਸੇ ਟਾਇਰ ਪਏ ਆ ਬਾਈ।
ਤੇ 25 ਟਨ ਦਾ ਜੈਕ ਲੱਗਿਆ ਟਰਾਲੇ ਦੇ। ਆਹ ਚੀਜ਼ ਆ ਬਈ, ਸਾਰੇ ਭਰਾ ਦੇਖ ਲਓ। ਤੇ ਜਨਵਰੀ 'ਚ ਬਣਿਆ ਤੇ 4 ਮਹੀਨੇ ਹੋਏ ਆ ਟਰਾਲਾ ਬਣੇ ਨੂੰ। ਆਹ ਚੀਜ਼ ਆ ਬਈ ਟਰਾਲਾ ਬਾਈ ਦਾ, ਸਾਰੇ ਭਰਾ ਬਈ ਚੈੱਕ ਕਰ ਲਓ। ਤੇ 10 ਇੰਚੀ ਉੱਤੇ ਫੱਟਾ ਲੱਗਿਆ ਵਾ। ਤੇ ਸਾਰੇ ਭਰਾ ਬਈ ਚੈੱਕ ਕਰ ਲਓ, ਆਹ ਚੀਜ਼ ਆ ਬਈ ਬਾਈ ਦਾ ਟਰਾਲਾ 4 ਮਹੀਨੇ ਚੱਲਿਆ। ਤੇ ਬਾਈ ਨੇ ਟਰਾਲਾ ਹੈਗਾ ਵੇਚਣਾ ਤੇ ਥੱਲੇ ਬਾਈ ਦਾ ਨੰਬਰ ਆ ਤੇ ਉੱਤੇ ਨੰਬਰ ਬਾਈ ਮੇਰਾ ਦਿੱਤਾ ਹੁੰਦਾ। ਜੇ ਕਿਸੇ ਨੇ ਵੀ ਕੋਈ ਖੇਤੀਬਾੜੀ ਦਾ ਸੰਦ ਵੇਚਣਾ, ਜਿਵੇਂ ਆ ਬਾਈ ਦਾ ਮੈਂ ਟਰਾਲਾ ਦੱਸੀ ਜਾਂਦਾ, ਕਿਸੇ ਨੇ ਵੀ ਕੋਈ ਵੀ ਖੇਤੀਬਾੜੀ ਦਾ ਸੰਦ ਵੇਚਣਾ ਤੇ ਆਪਾਂ ਆਪਦੀ ਵੀਡੀਓ ਫ੍ਰੀ ਪਾਉਣੇ ਆ ਬਈ ਆਪਦੇ ਚੈਨਲ ਤੇ, ਕੋਈ ਵੀ ਭਰਾ ਆਪਾਂ ਨੂੰ ਭੇਜ ਸਕਦਾ। ਤੇ ਜਿਵੇਂ ਆ ਬਾਈ ਦਾ ਟਰਾਲਾ ਦੱਸੀ ਜਾਂਦੇ ਤੇ ਐਂ ਤੁਹਾਡੀ ਵੀ ਆਪਾਂ ਮਸ਼ੀਨਰੀ ਦੱਸ ਦਾਂਗੇ। ਤੇ ਬਾਈ ਦਾ ਬਾਈ ਨੰਬਰ ਦਿੱਤਾ ਵਾ ਥੱਲੇ, ਕਿਸੇ ਨੂੰ ਵੀ ਬਾਈ ਦਾ ਟਰਾਲਾ ਆ ਗਿਆ ਹੋਇਆ ਫਿੱਟ ਤੇ ਬਾਈ ਕਹਿੰਦਾ 1,65,000 ਦਾ ਟਰਾਲਾ ਮੈਂ ਦੇ ਦੂੰਗਾ ਤੇ ਮੌਕੇ ਤੇ ਕੋਈ ਮਾੜਾ ਮੋਟਾ ਮਾਣ ਤਾਨ ਵੀ ਕਰ ਦੂੰਗਾ। ਤੇ ਬਾਕੀ ਇੰਨੇ ਕੁ ਦਾ ਟਰਾਲਾ ਮੇਰਾ ਹੈਗਾ ਵੀ ਆ ਬਾਈ। ਤੇ ਆਹ ਚੀਜ਼ ਆ ਬਈ ਬਾਈ ਦਾ ਟਰਾਲਾ, ਕਿਸੇ ਵੀ ਵੀਰ ਨੂੰ ਬਾਈ ਦਾ ਟਰਾਲਾ ਆ ਗਿਆ ਹੋਇਆ ਫਿੱਟ ਤੇ ਬਾਈ ਨੂੰ ਲਾ ਲਿਓ ਫੋਨ। ਤੇ ਟਰਾਲਾ ਆਪਾਂ ਸਾਰਾ ਦੱਸ ਹੀ ਦਿੱਤਾ ਬਈ, ਡਬਲ ਟਾਇਰ ਆ ਤੇ 30 ਤੋਂ ਪੈਸੇ 40 ਪੈਸੇ ਟਾਇਰ ਪਏ ਆ ਟਰਾਲੇ ਦੇ ਤੇ 25 ਟਨ ਵਾਲਾ ਜੈਕ ਲੱਗਿਆ ਬਾਈ ਦੇ ਟਰਾਲੇ ਦੇ। ਤੇ ਆਹ ਚੀਜ਼ ਆ ਬਈ ਬਾਈ ਦਾ ਟਰਾਲਾ, ਸਾਰੇ ਭਰਾ ਦੇਖ ਲਓ। ਜਿਹੜੇ ਵੀ ਭਰਾ ਨੇ ਟਰਾਲਾ ਲੈਣਾ ਤੇ ਬਾਈ ਦਾ ਬਈ ਥੱਲੇ ਸਕਰੀਨ ਤੇ ਨੰਬਰ ਆ ਤੇ ਬਾਈ ਨੂੰ ਬਈ ਲਾ ਲਿਓ ਫੋਨ। ਆਹ ਚੀਜ਼ ਆ ਬਈ ਟਰਾਲਾ, ਸਾਰੇ ਪਾਸੇ ਬਾਈ ਨੇ ਟਰਾਲਾ ਦਿਖਾਤਾ ਬਈ ਆਪਦਾ। ਤੇ ਇਦੂੰ ਪਿੱਛੇ ਇੱਕ ਹੋਰ ਵੀਡੀਓ ਬਾਈ ਆਪਣੀ, ਉਹ ਵੀ ਸਾਰੇ ਭਰਾ ਵੇਖ ਲਓ ਬਾਈ। ਬਾਈ ਜੀ, ਜਿਹੜੇ ਆਹ ਸੰਦੇ ਆ ਆਪਣੀ ਵੀਡੀਓ 'ਚ ਚੱਲੀ ਜਾਂਦੇ ਆ ਤੇ ਇਹ ਨਾ ਬਾਈ ਗੁਰਨਾਮ ਆ ਥਰਾਜ ਦਾ, ਥਰਾਜ ਪਿੰਡ ਆ ਜਿਹੜਾ ਭਗਤੇ ਕੋਲੇ ਆ ਤੇ ਬਾਈ ਦਾ ਨਾਂ ਗੁਰਨਾਮ ਆ। ਕਿਸੇ ਨੇ ਵੀ ਕੋਈ ਹਲ ਲੈਣਾ, ਕੁਛ ਵੀ ਪੁਰਾਣੀ ਚੀਜ਼ ਲੈਣੀ ਆ ਜਾਂ ਟਰਾਲੀ ਲੈਣੀ ਆ ਜਾਂ ਕੁਛ ਵੀ ਖੇਤੀਬਾੜੀ ਦਾ ਸੰਦਾ ਲੈਣਾ, ਇਹ ਬਾਈ ਦਵਾਉਂਦਾ। ਇਹ ਬਾਈ ਕੋਲੇ ਇੱਕ ਚੀਜ਼ ਜਿਹੜੀ ਤੁਸੀਂ ਭਾਲਦੇ ਆ, ਉਹੋ ਜਿਹੀਆਂ 10-10, 20-20 ਚੀਜ਼ਾਂ ਪਈਆਂ। ਸਾਰੇ ਪਿੰਡਾਂ 'ਚ ਜਾਣ ਪਛਾਣ ਆ, ਕਈ ਜ਼ਿਲ੍ਹਿਆਂ 'ਚ ਬਾਈ ਦੀ ਜਾਣ ਪਛਾਣ ਆ। ਜਿਹੇ ਜਿਹੀ ਵੀ ਜਿਹੜੀ ਵੀ ਚੀਜ਼ ਕੋਈ ਵੀ ਮਾਡਲ ਲੈਣੀ ਆ ਚੀਜ਼, ਉਹੀ ਮਾਡਲ ਉਹਦੀਆਂ ਨਾਲ ਦੀਆਂ ਚੀਜ਼ਾਂ 10 ਪਈਆਂ ਬਾਈ ਕੋਲੇ ਤੇ 10 ਇਹਨੂੰ ਦੱਸ ਦੂਗਾ ਵੀ ਕਿੱਥੇ ਕਿੱਥੇ ਪਈਆਂ ਤੇ ਬਾਈ ਦਲਾਲੀ ਲੈਂਦਾ ਬਾਈ। ਤੇ ਜੇ ਦਲਾਲੀ ਦੇਣ ਦਾ ਆਪਣਾ ਹੱਕ ਵੀ ਬਣਦਾ, ਜੇ ਕਿਸੇ ਨੂੰ ਵਧੀਆ ਆਪਾਂ ਨੂੰ ਚੀਜ਼ ਬਾਈ ਦਵਾਉਂਦਾ ਤੇ ਉਹਦਾ ਬਈ ਦਲਾਲੀ ਦੇਣ ਦਾ ਆਪਣਾ ਹੱਕ ਵੀ ਬਣਦਾ। ਤੇ ਬਾਈ ਦਾ ਨਾਂ ਗੁਰਨਾਮ ਆ ਤੇ ਥੱਲੇ ਸਕਰੀਨ ਤੇ ਬਾਈ ਦਾ ਨੰਬਰ ਆ। ਕਿਸੇ ਨੇ ਵੀ ਕੋਈ ਵੀ ਚੀਜ਼ ਖੇਤੀਬਾੜੀ ਦੀ ਖਰੀਦਣੀ ਆ, ਪੁਰਾਣੀ ਚੀਜ਼, ਤੇ ਬਾਈ ਬਈ ਦੱਸ ਪਾਉਂਦਾ ਤੇ ਦਲਾਲੀ ਲੈਂਦਾ। ਤੇ ਆਹ ਚੀਜ਼ ਆ ਵੀ ਬਾਈ ਦਾ ਕੰਮ ਗੁਰਨਾਮ ਦਾ, ਥਰਾਜ ਪਿੰਡ ਆ ਬਾਈ ਦਾ ਭਗਤੇ ਕੋਲੇ। ਕਿਸੇ ਨੇ ਵੀ ਕੋਈ ਵੀ ਖੇਤੀਬਾੜੀ ਦੀ ਚੀਜ਼ ਲੈਣੀ ਆ ਪੁਰਾਣੀ ਤੇ ਬਾਈ ਉਹੋ ਜਿਹੀ ਇੱਕ ਚੀਜ਼ ਨਹੀਂ, 20-20 ਚੀਜ਼ਾਂ ਭਾਲ ਦਿੰਦਾ ਤੇ ਨਾਲੇ ਸਾਰੀਆਂ ਟਿਕਾਣੇ ਦੱਸ ਦੂ ਵੀ ਕਿੱਥੇ ਕਿੱਥੇ। ਹਲ ਜੈਤੋ ਦੇ ਲੈਣੇ ਆ ਕਿਸੇ ਬਾਈ ਨੇ, ਹਲ ਬਹੁਤ ਪਏ ਆ ਬਾਈ ਕੋਲੇ ਸੈੱਟ ਜੈਤੋ ਦੇ, ਜਿਹੜੇ ਜੈਤੋ ਮੰਡੀ ਦੇ ਜਿਹੜਾ ਵੀ ਹਲ ਲੈਣਾ, 13, 11, ਜਿੰਨੇ ਮਰਜ਼ੀ ਹਲ ਲੈਣੇ ਆ, ਉਹ ਵੀ ਬਾਈ ਦੇ ਸਾਰੀ ਨਿਗਾਹ 'ਚ ਪਏ ਆ। ਤੇ ਬਾਈ ਦਾ ਥੱਲੇ ਨੰਬਰ ਆ ਬਾਈ ਸਕਰੀਨ ਤੇ, ਤੇ ਬਾਈ ਨੂੰ ਲਾ ਲਿਓ ਫੋਨ।
ਤੇ ਉੱਪਰ ਨੰਬਰ ਬਾਈ ਮੇਰਾ ਹੁੰਦਾ। ਕਿਸੇ ਨੇ ਵੀ ਕੋਈ ਖੇਤੀਬਾੜੀ ਦੀ ਵੀਡੀਓ ਪਾਉਣੀ ਆ, ਉਹ ਆਪਾਂ ਫ੍ਰੀ ਪਾਉਣੇ ਆ। ਕਿਸੇ ਨੇ ਕੋਈ ਸੰਦ ਵੇਚਣਾ, ਫ੍ਰੀ ਪਾਉਣੇ ਆ। ਜਿਵੇਂ ਆਪਾਂ ਪਿੱਛੇ ਸਾਰੀਆਂ ਵੀਡੀਓ ਆਪਣੀਆਂ ਚੈੱਕ ਕਰ ਲਓ, ਸਾਰੀਆਂ ਵੀਡੀਓ 'ਚ ਆਪਾਂ ਸੰਦੇ ਦੱਸਦੇ ਆ ਤੇ ਆਪਾਂ ਫ੍ਰੀ ਆਪਦੀ ਵੀਡੀਓ ਪਾਉਣੇ ਆ ਬਾਈ। ਤੇ ਅੱਜ ਦੀਆਂ ਆਪਣੇ ਕੋਲ ਚਾਰ ਵੀਡੀਓ ਸੀ ਬਾਈ, ਆਪਾਂ ਤੇ ਚਾਰੇ ਦਿਖਾਤੀਆਂ। ਤੇ ਕੱਲ ਨੂੰ ਕੋਈ ਨਵੀਆਂ ਵੀਡੀਓ ਲੈ ਕੇ ਆਪਾਂ ਫੇਰ ਆਵਾਂਗੇ ਬਾਈ। ਤੇ ਸਾਰਿਆਂ ਨੂੰ ਬਾਈ ਜੀ ਸਤਿ ਸ੍ਰੀ ਅਕਾਲ।